ਹਾਂਜੀ, ਸਤਿ ਸ਼੍ਰੀ ਅਕਾਲ ਜੀ। ishmeet boutique ਲੋਪੋ ਤੇ ਤੁਹਾਡਾ ਸਵਾਗਤ ਹੈ। ਅੱਜ ਬਹੁਤ ਹੀ ਜ਼ਿਆਦਾ ਸੋਹਣੇ ਤੁਹਾਡੇ ਲਈ ਸਮਰ ਦੇ ਸੂਟ ਲੈ ਕੇ ਆਏ ਹਾਂ। ਇੰਨੇ ਕੁ ਜ਼ਿਆਦਾ ਸੌਫਟ ਨੇ, ਬਹੁਤ ਹੀ ਜਿਵੇਂ ਪਾਕਿਸਤਾਨੀ ਸਟਾਈਲ ਦੇ ਵਿੱਚ ਬਣਾਉਣ ਵਾਲੇ ਸੂਟ ਨੇ। ਟੋਟਲੀ ਤਿੰਨ ਤਿੰਨ ਮੀਟਰ ਦੇ ਨੇੜੇ ਇਹਨਾਂ ਦੀਆਂ ਸ਼ਰਟਾਂ ਨੇ ਤੇ ਇਹਨਾਂ ਨੂੰ ਜਿਵੇਂ ਤੁਸੀਂ ਹੈਵੀ ਸਾਈਜ਼ ਹੁੰਦਾ ਕਿਸੇ ਦਾ, ਨਹੀਂ ਬਣਦੇ ਨਾਰਮਲ ਸੂਟਾਂ ਦੇ ਵਿੱਚੋਂ, ਜਿੰਨਾ ਮਰਜ਼ੀ ਹੈਵੀ ਸਾਈਜ਼ ਬਣਾਓ, ਭਾਵੇਂ ਛੱਬੀ, ਸਤਾਈ, ਅਠਾਈ ਇੰਚ ਦਾ ਘੇਰਾ ਬਣਾ ਲਓ ਭਾਵੇਂ, ਠੀਕ ਆ। ਤੇ ਬਹੁਤ ਹੀ ਜ਼ਿਆਦਾ ਸੋਹਣੇ ਨੇ ਪਾਕਿਸਤਾਨੀ ਸਟਾਈਲ ਦੇ ਵਿੱਚ, ਲੂਜ਼ ਸਟਾਈਲ ਦੇ ਵਿੱਚ ਬਣਾਉਣ ਦੇ ਲਈ। ਬਾਕੀ ਤੁਸੀਂ ਲੈਸਾਂ ਵਗੈਰਾ ਨਾਲ ਤੁਸੀਂ ਜਿਵੇਂ ਮਰਜ਼ੀ ਡਿਜ਼ਾਈਨ ਕਰਵਾ ਸਕਦੇ ਹੋ। ਲੂਜ਼ ਸਟਾਈਲ ਦੇ ਵਿੱਚ ਬਣਾਓ, ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਆ ਜੇ ਤੁਸੀਂ ਲੂਜ਼ ਸਟਾਈਲ ਦੇ ਵਿੱਚ ਬਣਾਉਂਦੇ ਆ। ਤੇ ਜੇ ਫਸਵੇਂ ਫਸਵੇਂ ਬਣਾਉਣੇ ਆ ਨਾ, ਫਿਰ ਤਾਂ ਆਪਾਂ ਨੂੰ ਲਾਈਨਿੰਗ ਲਾਉਣੀ ਹੀ ਪੈਂਦੀ ਹੈ। ਜੇ ਲੂਜ਼ ਸਟਾਈਲ ਬਣਾ ਲਓਗੇ ਫਿਰ ਕੋਈ ਇਹਦੀ ਦਿੱਕਤ ਨਹੀਂ ਹੈਗੀ। ਸੋ ਇਹਨੂੰ ਪ੍ਰਿੰਟ ਦੇ ਨਾਲ ਬਹੁਤ ਸੋਹਣਾ ਹੈਂਡ ਵਰਕ ਦੇ ਨਾਲ ਆਪਾਂ ਟਚਿੰਗ ਦਿੱਤੀ ਹੋਈ ਇਹਦੇ ਵਿੱਚ। ਬਾਕੀ ਪ੍ਰਿੰਟ ਆ, ਇਹ ਪ੍ਰਿੰਟ ਨੂੰ ਹਾਈਲਾਈਟ ਕੀਤਾ ਤੇ ਨਾਲ ਇਹਦੇ ਤਿੰਨ ਤਿੰਨ ਮੀਟਰ ਦੀ ਬਾਟਮ ਮਸਲੀਨ ਦੀ, ਸੌਰੀ ਜਾਮ ਕਾਟਨ ਦੀ ਬਾਟਮ ਇਹਦੇ ਵਿੱਚ, ਮੈਂ ਚੈੱਕ ਨਹੀਂ ਸੀ ਕੀਤੀ। ਇਹਦੇ ਵਿੱਚ ਜਾਮ ਕਾਟਨ ਦੀ ਬਾਟਮ ਸੌਫਟ ਵਾਲੀ, ਪੈਂਟ ਪਲਾਜ਼ੋ ਜਿਵੇਂ ਮਰਜ਼ੀ ਦਾ, ਜਿਹੜਾ ਕੁਛ ਮਰਜ਼ੀ ਬਣਾਓ, ਲੂਜ਼ ਪਲਾਜ਼ੋ ਬਣਾਓ, ਜਿਵੇਂ ਮਰਜ਼ੀ ਤੁਸੀਂ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਕਰਵਾ ਸਕਦੇ ਆ। ਤੇ ਇਹ ਇਹਦੀਆਂ ਸਲੀਵਸ ਨੇ, ਸਲੀਵਸ ਪੂਰੇ ਪੱਲੇ ਤੇ ਦਿੱਤੀਆਂ ਹੋਈਆਂ ਨੇ, ਇੱਕ ਪੱਲੇ ਦੇ ਉੱਪਰ ਸਲੀਵਸ ਨੇ, ਮਤਲਬ ਜਿਵੇਂ ਹੈਵੀ ਸਾਈਜ਼ ਆ ਤਾਂ ਆਰਾਮ ਨਾਲ ਬਣ ਸਕਦਾ। ਤੇ ਜਿਹੜਾ ਬੈਕ ਹੈ ਤੇ ਬੈਕ ਤੇ ਵੀ ਇਦਾਂ ਪ੍ਰਿੰਟ ਹੀ ਆ, ਬੈਕ ਤੇ ਵੀ ਇਹਦੇ ਪ੍ਰਿੰਟ ਹੀ ਆ, ਤੁਸੀਂ ਚੈੱਕ ਕਰ ਸਕਦੇ ਆ। ਇਹਦੇ ਸਾਰਾ ਇਦਾਂ ਬੈਕ ਤੋਂ ਵੀ ਪ੍ਰਿੰਟਡ ਹੋਊਗਾ। ਤੇ ਬਾਕੀ ਤੁਸੀਂ ਜਿਵੇਂ ਪਾਕਿਸਤਾਨੀ ਓਰੀਜਨਲ ਡਿਜ਼ਾਈਨ ਹੁੰਦੇ ਆ ਨਾ, ਉਹਨਾਂ ਵਾਂਗੂ ਬਣਾਉਣੇ ਆ ਤਾਂ ਆਪਣੇ ਕੋਲ ਲੈਸਾਂ ਦੇ ਡਿਜ਼ਾਈਨ ਵੀ ਬਹੁਤ ਸੋਹਣੇ ਹੁੰਦੇ ਆ, ਤੁਸੀਂ ਡਿਜ਼ਾਈਨ ਵੀ ਕਰਵਾ ਸਕਦੇ ਹੋ। ਤੇ ਇਹ ਇਹਦੇ ਨਾਲ ਰਹੂਗਾ ਦੁਪੱਟਾ, ਦੁਪੱਟੇ ਦੇ ਵਿੱਚ ਵੀ ਬਾਰਡਰ ਬਹੁਤ ਸੋਹਣਾ ਬਾਰਡਰ ਆ। ਥੱਲੇ ਸੂਟ ਵਿਛਾਓ ਨਾ, ਸੂਟ ਵਿਛਾ ਕੇ ਫਿਰ ਪ੍ਰਿੰਟ ਦਾ ਪਤਾ ਲੱਗਦਾ। ਆ ਦੇਖੋ, ਇਹਦੇ ਨਾਲ ਮੈਚ ਕਰਦਾ ਦੁਪੱਟਾ, ਬਹੁਤ ਹੀ ਜ਼ਿਆਦਾ ਸੌਫਟ ਔਰਗੈਂਜ਼ਾ ਦਾ ਦੁਪੱਟਾ ਤੇ ਜਿਹਦੇ ਵਿੱਚ ਕੱਟ ਵਰਕ ਦਾ ਕੰਮ ਹੋਇਆ, ਕਿਉਂਕਿ ਜਿਹੜੇ ਪਾਕਿਸਤਾਨੀ ਓਰੀਜਨਲ ਡਿਜ਼ਾਈਨ ਆ ਉਹਨਾਂ ਦੇ ਵਿੱਚ ਇਦਾਂ ਦਾ ਕੰਮ ਬਹੁਤ ਜ਼ਿਆਦਾ ਹੋਇਆ ਹੁੰਦਾ। ਸੋ ਬਹੁਤ ਹੀ ਸੋਹਣਾ ਸੌਫਟ ਜਿਹਾ ਦੁਪੱਟਾ ਹੈ ਔਰਗੈਂਜ਼ਾ ਦਾ, ਠੰਡਾ ਠੰਡਾ ਜਿਹਾ ਦੁਪੱਟਾ, ਵਧੀਆ ਦੁਪੱਟੇ ਬਹੁਤ ਵਧੀਆ ਨੇ, ਸੂਟ ਵੀ ਵਧੀਆ ਨੇ, ਦੁਪੱਟੇ ਵੀ ਵਧੀਆ ਨੇ। ਸੋ ਇਹਨਾਂ ਨੂੰ ਲੂਜ਼ ਸਟਾਈਲ ਦੇ ਵਿੱਚ ਪ੍ਰੋਪਰ ਪਾਕਿਸਤਾਨੀ ਸਟਾਈਲ ਦੇ ਵਿੱਚ ਬਣਾਓ ਤੇ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਦੋਨੋਂ ਪੱਲਿਆਂ ਦੇ ਉੱਪਰ ਇਦਾਂ ਬਾਰਡਰ ਨੇ, ਕੰਨੀਆਂ ਤੇ ਮੋਢਿਆਂ ਤੇ ਲੈਣ ਵਾਸਤੇ। ਸੋ ਬਹੁਤ ਸੋਹਣੇ ਸੂਟ ਨੇ, ਰੇਂਜ ਕੁਛ ਵੀ ਨਹੀਂ, ਸਾਢੇ ਅਠਾਰਾਂ ਸੌ ਦੀ ਰੇਂਜ ਦੇ ਵਿੱਚ ਸੂਟ ਨੇ ਤੇ ਇਸ ਰੇਂਜ ਦੇ ਵਿੱਚ ਕੁਛ ਵੀ ਨਹੀਂ ਆਉਂਦਾ ਹੈਗਾ।
ਇੱਕ ਇਹਦੇ ਵਿੱਚ ਹੈਗਾ ਗ੍ਰੀਨ ਕਲਰ। ਇਹਦੇ ਵਿੱਚ ਥੋੜਾ ਜਿਹਾ ਮਤਲਬ ਡਾਰਕ ਜਿਹਾ ਵਾਲਾ ਗ੍ਰੀਨ ਆਉਂਦਾ, ਬਟ ਕੂਲ ਜਿਹਾ ਕਲਰ ਇਹ ਗ੍ਰੀਨ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਵੀ। ਸੋ ਇਹਦੇ ਨਾਲ ਵੀ ਇਦਾਂ ਬਾਟਮ ਪਲੇਨ ਹੀ ਆ ਔਰ ਬਾਹਾਂ ਦੇ ਉੱਪਰ ਵੀ ਇਦਾਂ ਪ੍ਰਿੰਟ ਆ। ਸੋ ਮੂਹਰੇ ਔਰਗੈਂਜ਼ਾ ਦੀਆਂ ਲੇਸਾਂ ਲੂਸਾਂ ਲਾ ਕੇ ਨਾ ਬਹੁਤ ਸੋਹਣੀਆਂ ਚੀਜ਼ਾਂ ਬਣਨੀਆਂ ਇਹ। ਤੇ ਇਹਦੇ ਨਾਲ ਦੁਪੱਟਾ ਬਹੁਤ ਸੋਹਣਾ ਮਸਟਰਡ ਕਲਰ ਦਾ ਦੁਪੱਟਾ ਇਹਦੇ ਨਾਲ, ਇਹ ਵੀ ਬਹੁਤ ਸੋਹਣਾ ਲੱਗਦਾ। ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰੇ ਡਿਜ਼ਾਈਨ ਬਣਨੇ ਆ। ਜਿੱਦਾਂ ਨਾ ਇਹਨੂੰ ਇਮੈਜਿਨ ਕਰਕੇ ਦੇਖਦੀ ਆ ਮੈਂ ਬਣੀਆਂ ਹੋਈਆਂ ਚੀਜ਼ਾਂ ਕਿਵੇਂ ਲੱਗ ਰਹੀਆਂ, ਤਾਂ ਬਹੁਤ ਜ਼ਿਆਦਾ ਸੋਹਣੇ ਲੱਗ ਰਿਹਾ ਸੂਟ, ਪੂਰੀ ਪਾਕਿਸਤਾਨੀ ਲੁੱਕ ਦੇ ਰਹੇ ਆ। ਲਿਓ। ਇੱਕ ਇਹ ਆ, ਇਹ ਹੈਗਾ ਮਜੈਂਟਾ ਕਲਰ, ਸੋ ਇਹ ਵੀ ਬਹੁਤ ਪਿਆਰਾ। ਸਾਰੇ ਹੀ ਕੁਝ ਚੀਜ਼ਾਂ ਹੁੰਦੀਆਂ ਕਿ ਕੈਮਰਿਆਂ ਦੇ ਵਿੱਚ ਆਪਾਂ ਪ੍ਰੋਪਰਲੀ ਨਹੀਂ ਸ਼ੋਅ ਕਰ ਪਾਉਂਦੇ ਆ, ਤੇ ਓਰੀਜਨਲ ਦੇ ਵਿੱਚ ਦੇਖੀਏ ਤਾਂ ਸਾਰੇ ਇੱਕ ਤੋਂ ਇੱਕ ਵੱਧ ਕੇ ਕਲਰ ਆ, ਬਹੁਤ ਹੀ ਪਿਆਰੇ ਲੱਗ ਰਹੇ ਆ। ਬਾਕੀ ਚੀਜ਼ਾਂ ਬਣੀਆਂ ਸੋਹਣੀਆਂ ਲੱਗਦੀਆਂ, ਆਫਟਰ ਸਟਿਚਿੰਗ ਲੁੱਕ ਨਿਕਲ ਕੇ ਆਉਂਦੀ ਹੈ ਨਾ ਵੀ ਸੋਹਣੇ ਲੱਗਦੇ ਆ। ਸੋ ਦੁਪੱਟਾ ਇਹਦੇ ਨਾਲ ਹੈਗਾ ਗ੍ਰੇ ਕਲਰ ਦਾ, ਬਹੁਤ ਹੀ ਪਿਆਰਾ ਦੁਪੱਟਾ। ਬਹੁਤ ਸੋਹਣੀ ਲੱਗ ਰਹੀ ਆ ਚੀਜ਼ ਜਦੋਂ ਇਹਨਾਂ ਨੂੰ ਸਟਿਚ ਕਰਾਂਗੇ ਲੂਜ਼ ਜਿਹੇ ਸਟਾਈਲ ਦੇ ਵਿੱਚ, ਪਜਾਮਾ ਟਾਈਪ ਪਲਾਜ਼ੋ ਨਹੀਂ ਹੁੰਦੇ ਜਿਵੇਂ, ਤੁਸੀਂ ਉਵੇਂ ਪਜਾਮਾ ਇਹਦੇ ਨਾਲ ਪਲਾਜ਼ੋ ਬਣਾ ਲਓ ਤੇ ਕੁਛ ਲੈਸਾਂ ਵਗੈਰਾ ਲਗਾ ਕੇ, ਤੇ ਬਹੁਤ ਪਿਆਰੇ ਲੱਗਣਗੇ। ਸਾਢੇ ਅਠਾਰਾਂ ਸੌ ਦੀ ਰੇਂਜ ਦੇ ਵਿੱਚ ਇੰਨੀ ਮਹਿੰਗਾਈ ਆ ਤੇ ਆਉਂਦਾ ਵੀ ਕੀ ਆ, ਤੁਹਾਨੂੰ ਪਤਾ ਹੀ ਆ। ਇੱਧਰਲੀ ਸਾਈਡ ਕਰੋ। ਇਹ ਵੀ ਬਹੁਤ ਸੋਹਣਾ ਕਲਰ ਆ, ਇਹ ਮਸਟਰਡ ਦੀ ਟੋਨ ਆ, ਥੋੜੀ ਜਿਹੀ ਗ੍ਰੀਨਿਸ਼ ਜਿਹਾ ਮਸਟਰਡ ਆ, ਤੇ ਇਹ ਵੀ ਬਹੁਤ ਪਿਆਰਾ ਕਲਰ ਆ, ਦੇਖ ਸਕਦੇ ਹੋ ਤੁਸੀਂ। ਇਹਦੇ ਫਲਾਵਰ ਹੈ, ਮੋਢੇ ਤੇ ਵੀ ਇੱਕ ਛੋਟਾ ਜਿਹਾ ਫਲਾਵਰ ਆਉਂਦਾ, ਤੇ ਆਉਣ ਜਾਣ ਦੇ ਵਿੱਚ ਪਾਉਣਾ ਕਿਤੇ ਹਨਾ, ਕਿਸੇ ਦੇ ਘਰੇ ਜਾਂਦੇ ਆਉਂਦੇ ਤਾਂ ਬਹੁਤ ਸੋਹਣੀਆਂ ਚੀਜ਼ਾਂ ਨੇ। ਇਹਦੇ ਨਾਲ ਡਾਰਕ ਗ੍ਰੇ ਕਲਰ ਦਾ ਦੁਪੱਟਾ, ਫੋਟੋ ਦੇ ਵਿੱਚ ਕੁਝ ਜ਼ਿਆਦਾ ਹੀ ਡਾਰਕ ਆ ਰਿਹਾ ਹੈ, ਇੰਨਾ ਡਾਰਕ ਨਹੀਂ ਹੈਗਾ, ਸੋਹਣਾ ਜਿਹਾ ਕਲਰ, ਸੋਹਣਾ ਕੰਬੀਨੇਸ਼ਨ ਆ, ਬਹੁਤ ਪਿਆਰਾ ਸੂਟ ਆ। ਔਰ ਇੱਕ ਹੈਗਾ ਇਹਦੇ ਵਿੱਚ ਗ੍ਰੇ ਕਲਰ, ਇਹ ਵੀ ਬਹੁਤ ਪਿਆਰਾ ਹੈ। ਸੋ ਪ੍ਰਿੰਟ ਸਾਰਿਆਂ ਦੇ ਇੱਕ ਤੋਂ ਇੱਕ ਵੱਧ ਕੇ ਆ। ਗ੍ਰੇ ਕਲਰ ਦੇ ਨਾਲ ਬਹੁਤ ਹੀ ਸੋਹਣਾ ਜਿਹੜਾ ਮੋਰ ਪੰਖੀ ਦਾ ਕੰਟਰਾਸਟ ਏਅਰ ਫੋਰਸ ਕਲਰ ਦਾ ਬਹੁਤ ਸੋਹਣਾ ਲੱਗਦਾ, ਥੋੜੀ ਹਟ ਕੇ ਚੀਜ਼ ਲੱਗਦੀ ਆ। ਸੋ ਜੇ ਜਿਵੇਂ ਇਦਾਂ ਔਰਗੈਂਜ਼ਾ ਦੀਆਂ ਕੁਛ ਲੈਸਾਂ ਜਿਵੇਂ ਬਾਰਡਰ ਨਹੀਂ ਆਉਂਦੇ, ਜਿਵੇਂ ਪਾਕਿਸਤਾਨੀ ਸੂਟ ਬਣੇ ਹੁੰਦੇ ਆ ਨਾ, ਤਾਂ ਘੇਰਿਆਂ ਦੇ ਥੋੜੇ ਚੌੜੇ ਚੌੜੇ ਜਿਹੇ ਬਾਰਡਰ ਬਣਾ ਲਾ ਕੇ ਬਾਹਰ ਨੂੰ ਨਿਕਲਵੇਂ ਜਿਹੇ ਬਾਰਡਰ ਹੁੰਦੇ ਆ, ਤੇ ਉਹ ਵੀ ਬਹੁਤ ਸੋਹਣੇ ਲੱਗਦੇ ਆ ਬਣੇ ਵੀ ਇਹਦੇ ਵਿੱਚ, ਜਿਵੇਂ ਦੁਪੱਟੇ ਨਾਲ ਦਾ ਬਾਰਡਰ ਲੱਗ ਜੇ।
ਇਹ ਵੀ ਬਹੁਤ ਸੋਹਣਾ ਕਲਰ ਆ, ਏਅਰ ਫੋਰਸ ਕਲਰ। ਇਹਦੇ ਨਾਲ ਹੈਗਾ ਰੈੱਡ ਕਲਰ ਦਾ ਦੁਪੱਟਾ। ਰੈੱਡ ਨਾ ਤਾਂ ਇਹ ਟਮਾਟਰੀ ਰੈੱਡ ਆ, ਥੋੜਾ ਗਾਜਰੀ ਜਿਹੀ ਟੋਨ ਦੇ ਵਿੱਚ ਆ। ਇੱਧਰੋਂ ਫੜਿਓ। ਤੇ ਜਦੋਂ ਤਹਿ ਲਾਈ ਹੁੰਦੀ ਥੋੜਾ ਜ਼ਿਆਦਾ ਡਾਰਕ ਲੱਗਦਾ। ਆ ਦੇਖੋ, ਜਦੋਂ ਇਦਾਂ ਨਾਲ ਇਹਦੇ ਰੱਖਿਆ ਵਾ ਹੋਊਗਾ ਦੁਪੱਟਾ, ਸੂਟ ਦੇ ਉੱਪਰ ਜਿੱਦਾਂ ਲਿਆ ਹੋਊਗਾ, ਫਿਰ ਬਹੁਤਾ ਡਾਰਕ ਨਹੀਂ ਲੱਗਦਾ। ਜਦੋਂ ਤਹਿ ਲੱਗੀ ਹੁੰਦੀ ਨਾ, ਉਹ ਜ਼ਿਆਦਾ ਡਾਰਕ ਲੱਗਦਾ। ਇਹ ਵੀ ਬਹੁਤ ਸੋਹਣਾ ਲੱਗਦਾ ਇੱਦਾਂ ਸੂਟ ਬਣਿਆ ਹੋਇਆ, ਮਤਲਬ ਨਾਲ ਦੁਪੱਟਾ ਅਟੈਚ ਕੀਤਾ ਹੋਇਆ। ਸੋ ਇਹ ਵੀ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਲੱਗਦਾ। ਬਾਕੀ ਜਿਹੜੇ ਸੂਟ ਹੁੰਦੇ ਆ, ਬਣਿਆਂ ਦੀ ਲੁੱਕ ਹੋਰ ਹੁੰਦੀ ਆ ਤੇ ਅਨਸਟਿਚ ਦੀ ਲੁੱਕ ਹੋਰ ਹੁੰਦੀ ਹੈ, ਕਿਉਂਕਿ ਸੂਟ ਤਾਂ ਪਹਿਲਾਂ ਤਾਂ ਓਨਾ ਸੂਟ ਅਨਸਟਿਚ ਪਿਆ ਨਹੀਂ ਸੋਹਣਾ ਲੱਗਦਾ ਜਿੰਨਾ ਸਟਿਚ ਕੀਤਾ ਸੋਹਣਾ ਲੱਗਦਾ। ਫਿਰ ਸਟਿਚ ਕੀਤਾ ਓਨਾ ਸੋਹਣਾ ਨਹੀਂ ਲੱਗਦਾ ਜਿੰਨਾ ਪਾਇਆ ਸੋਹਣਾ ਲੱਗਦਾ। ਠੀਕ ਆ, ਤੁਹਾਡੀ ਪਰਸਨੈਲਿਟੀ ਨੇ ਵੀ ਇਸ ਚੀਜ਼ ਨੂੰ ਦਿਖਾਉਣਾ ਹੁੰਦਾ ਕਿ ਕੋਈ ਚੀਜ਼ ਕਿੰਨੀ ਕੁ ਸੋਹਣੀ ਆ ਨਾ। ਹਰੇਕ ਚੀਜ਼ ਇੱਕ ਦੂਜੇ ਦੇ ਨਾਲ ਹੀ ਆ, ਤੇ ਜਦੋਂ ਤੁਸੀਂ ਸੂਟ ਪਾਓਗੇ ਅਸਲੀ ਲੁੱਕ ਉਹਦੀ ਉਦੋਂ ਵੀ ਨਿਕਲ ਕੇ ਆਉਣੀ ਆ। ਸੋ ਇਹ ਹੈਗਾ ਬਲੈਕ ਕਲਰ। ਬਲੈਕ ਕਲਰ ਦੇ ਨਾਲ ਇੱਥੇ ਨਾ ਬੜਾ ਅਜੀਬ ਜਿਹਾ ਗੋਲਡਨ ਵੀਡੀਓ ਦੇ ਵਿੱਚ ਆ ਰਿਹਾ, ਬਟ ਬਹੁਤ ਸੋਹਣਾ ਜਿਹਾ ਚਾਰ ਰੰਗਾ ਜਿਹਾ ਹੈਗਾ ਦੁਪੱਟਾ, ਚਾਰ ਰੰਗਾ ਜੀ, ਚਾਰ ਰੰਗੀ ਜਿਹੀ ਟੋਨ ਆ। ਨਹੀਂ, ਉਹ ਕਲਰ ਨਹੀਂ ਆ ਰਿਹਾ ਵੀਡੀਓ ਦੇ ਵਿੱਚ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਆ। ਜਿਵੇਂ ਕਹਿ ਦਈਏ ਇਹ ਪੱਤੀਆਂ ਦੇ ਵਿੱਚ ਵੀ ਥੋੜਾ ਜਿਹਾ ਹੋਰ ਆ ਰਿਹਾ, ਨਹੀਂ ਪੱਤੀਆਂ ਪ੍ਰੋਪਰ ਚਾਰ ਰੰਗਾ ਜਿਹਾ ਕਲਰ ਹੁੰਦਾ ਜਿਵੇਂ ਨਾ, ਉਵੇਂ ਦਾ ਕਲਰ ਆ ਇਹ। ਪਰ ਇਹਦੇ ਵਿੱਚ ਪੀਲਾ ਜਿਹਾ ਆ ਰਿਹਾ, ਗੋਲਡਨ ਜਿਹੀ ਟੋਨ ਆ, ਪਰ ਨਾ ਇਹ ਨਹੀਂ ਹੈਗਾ ਦੁਪੱਟਾ। ਮੈਂ ਕੋਸ਼ਿਸ਼ ਕਰਦੀ ਹਾਂ ਤੁਹਾਨੂੰ ਕਲਰ ਦਿਖਾਵਾਂ ਇਹਦਾ। ਨਹੀਂ, ਕਲਰ ਨਹੀਂ ਆ ਰਿਹਾ, ਬਟ ਤੁਸੀਂ ਟਰਸਟ ਕਰ ਸਕਦੇ ਹੋ, ਬਹੁਤ ਸੋਹਣਾ ਕਲਰ ਹੈ ਇਹ। ਜਿਵੇਂ ਓਰੀਜਨਲ ਚਾਹ ਦਾ ਕਲਰ ਹੁੰਦਾ ਬਸ ਉੱਦਾਂ ਦਾ ਕਲਰ, ਜਿਵੇਂ ਘੱਟ ਦੁੱਧ ਵਾਲੀ ਚਾਹ ਹੁੰਦੀ ਹੈ ਤੇ ਉੱਦਾਂ ਦਾ ਕਲਰ, ਬਹੁਤ ਸੋਹਣਾ ਕਲਰ ਆ। ਤੇ ਇੱਥੇ ਬੜਾ ਅਜੀਬ ਜਿਹਾ ਕਲਰ ਆ ਰਿਹਾ, ਸੋ ਤੁਸੀਂ ਭਰੋਸਾ ਕਰ ਸਕਦੇ ਹੋ। ਸੋ ਇਹ ਹੈਗਾ ਏਅਰ ਫੋਰਸ ਕਲਰ। ਇਹਦੇ ਨਾਲ ਵੀ ਦੁਪੱਟੇ ਦਾ ਬੜਾ ਸੋਹਣਾ ਕੰਟਰਾਸਟ ਆ, ਆਈਸ ਗ੍ਰੇ ਕਲਰ ਦਾ ਕੰਟਰਾਸਟ ਹੈ ਇਹਦੇ ਵਿੱਚ, ਇਹ ਵੀ ਬਹੁਤ ਪਿਆਰਾ ਲੱਗਦਾ। ਹੁਣ ਦੇਖੋ, ਇਹਦੇ ਵਿੱਚ ਇਦਾਂ ਲੱਗਦਾ ਜਿਵੇਂ ਸਕਾਈ ਬਲੂ ਹੁੰਦਾ ਵੀਡੀਓ ਦੇ ਵਿੱਚ। ਬਾਕੀ ਵੀਡੀਓ ਦੇ ਵਿੱਚ ਜੱਜਮੈਂਟ ਦਾ ਵੀ ਹੁੰਦਾ, ਕਲਾਇੰਟ ਕੀ ਜੱਜਮੈਂਟ ਕਰਦਾ ਨਾ ਮੂਹਰੇ ਦੇਖਣ ਵਾਲਾ। ਬਟ ਇਹਦੇ ਵਿੱਚ ਆਈਸ ਗ੍ਰੇ ਕਲਰ ਦਾ ਦੁਪੱਟਾ, ਇਹ ਇਹ ਬਲੂ ਕਲਰ ਦਾ ਦੁਪੱਟਾ ਨਹੀਂ ਹੈਗਾ, ਜਿਵੇਂ ਇੱਕ ਹੁੰਦਾ ਨਾ ਫਰੋਜ਼ੀ ਜਾਂ ਲਾਈਟ ਜਿਹੀ ਟੋਨ ਹੁੰਦੀ ਹੈ, ਉਹ ਕਲਰ ਨਹੀਂ ਹੈਗਾ ਇਹ ਜਿਹੜਾ ਜਿਵੇਂ ਫੋਟੋ 'ਚ ਸ਼ੋਅ ਕਰ ਰਿਹਾ, ਪਰ ਆਈਸ ਗ੍ਰੇ ਕਲਰ, ਜਿਵੇਂ ਬਿਲਕੁਲ ਜਿਵੇਂ ਸਿਲਵਰ ਗ੍ਰੇ ਜਿਹੀ ਟੋਨ ਹੁੰਦੀ ਹੈ, ਇਦਾਂ ਦਾ ਸੂਟ ਆ। ਸੋ ਇਹ ਵੀ ਬਹੁਤ ਸੋਹਣਾ, ਇਹਨਾਂ ਨੂੰ ਪਾਕਿਸਤਾਨੀ ਲੁੱਕ ਦੇ ਵਿੱਚ ਲੂਜ਼ ਸਟਾਈਲ ਦੇ ਵਿੱਚ ਬਣਾਓ। ਜੇ ਤੁਸੀਂ ਆਪਣੇ ਤੋਂ ਸਟਿਚ ਕਰਾਉਣੇ, ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਆ। ਜੇ ਤੁਸੀਂ ਆਪਣੇ ਤੋਂ ਸਟਿਚ ਕਰਾਉਣੇ, ਮੈਂ ਤੁਹਾਨੂੰ ਇਹਨੂੰ ਇਹਨਾਂ ਨੂੰ ਬਹੁਤ ਸੋਹਣੀ ਡਿਜ਼ਾਈਨਿੰਗ ਕਰਕੇ ਇਹ ਦੇ ਸਕਦੀ ਹਾਂ, ਕਿਉਂਕਿ ਬਹੁਤ ਸਾਰੀਆਂ ਲੇਸਾਂ ਹੁੰਦੀਆਂ ਜਿਨ੍ਹਾਂ ਨੂੰ ਡਿਜ਼ਾਈਨ ਕਰਕੇ ਤੁਸੀਂ ਬਹੁਤ ਸੋਹਣੀ ਚੀਜ਼ ਬਣਾ ਸਕਦੇ ਆ। ਸੋ ਇਹ ਵੀ ਮਸਲੀਨ ਦੇ ਪਿਓਰ ਦੇ ਸੂਟ ਨੇ। ਜਿਹੜੇ ਪਹਿਲਾਂ ਦਿਖਾਏ ਉਹ ਵੀ ਮਸਲੀਨ ਦੇ ਪਿਓਰ ਦੇ ਸੂਟ ਨੇ, ਜਿਹੜੇ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ ਇਹ ਵੀ ਮਸਲੀਨ ਪਿਓਰ ਦੇ ਨੇ। ਇਹ ਘੇਰੇ ਤੇ ਬਾਰਡਰ ਆ ਰਿਹਾ। ਇਹ ਵੀ ਸ਼ਰਟਾਂ ਐ ਖੁੱਲੀਆਂ ਡੁੱਲੀਆਂ ਨੇ, ਐਂ ਬੈਕ ਤੇ ਵੀ ਪੂਰੇ ਦੇਖ ਸਕਦੇ ਹੋ ਤੁਸੀਂ ਘੇਰਾ, ਭਾਵੇਂ ਜਿਹੜਾ ਇਹਦਾ ਤੀਹ ਇੰਚ ਦਾ ਘੇਰਾ ਬਣਾ ਲਓ ਭਾਵੇਂ, ਇੰਨਾ ਖੁੱਲ੍ਹਾ ਡੁੱਲਾ ਕੱਪੜਾ ਇਹਦੇ ਵਿੱਚ, ਇੰਨੇ ਖੁੱਲ੍ਹੇ ਡੁੱਲੇ ਘੇਰੇ ਬਣੇ ਹੋਏ ਆ। ਸੋ ਜਿਵੇਂ ਲੂਜ਼ ਸਟਾਈਲ ਦੇ ਵਿੱਚ ਪਾਕਿਸਤਾਨ ਲੋਕਾਂ ਦੇ ਨਹੀਂ ਪਾਏ ਹੁੰਦੇਗੇ, ਉੱਦਾਂ ਦੀਆਂ ਚੀਜ਼ਾਂ ਬਣਾ ਸਕਦੇ ਆ। ਸੋ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦੀ ਹਾਂ, ਇਹਨਾਂ ਨੂੰ ਤੁਸੀਂ ਕੋਡ ਸੈੱਟ ਦੇ ਵਿੱਚ ਵੀ, ਜਿਹੜਾ ਆਹ ਵਾਲਾ ਪੈਟਰਨ ਤਾਂ ਦੂਜਾ ਵੀ ਤੁਸੀਂ ਕੋਡ ਸੈੱਟ ਦੇ ਵਿੱਚ ਵੀ ਬਣਾ ਸਕਦੇ ਆ। ਸੋ ਇਹ ਪੈਟਰਨ ਨੂੰ ਵੀ ਤੁਸੀਂ ਥੋੜ੍ਹੀ ਉੱਚੀ ਸ਼ਰਟ ਦੇ ਨਾਲ ਕੋਡ ਸੈੱਟ ਵੀ ਬਣਾ ਸਕਦੇ ਆ, ਜਿੱਦਾਂ ਅੱਜ ਕੱਲ੍ਹ ਉੱਚੀਆਂ ਸ਼ਰਟਾਂ ਚੱਲਦੀਆਂ, ਅਤੇ ਜਾਂ ਫਿਰ ਜਿਵੇਂ ਫਾਰਸ਼ੀ ਸਲਵਾਰ ਦੇ ਨਾਲ ਲੂਜ਼ ਟੌਪ ਚੱਲਦੇ ਆ ਉੱਚੇ ਜਿਹੇ ਨਾ, ਤਾਂ ਉਹ ਵੀ ਚੀਜ਼ ਇਸ ਪੈਟਰਨ ਦੇ ਵਿੱਚ ਬਹੁਤ ਸੋਹਣੀ ਲੱਗੂਗੀ। ਅਤੇ ਦੂਜੇ ਜਿਹੜਾ ਪਹਿਲਾਂ ਪੈਟਰਨ ਦਿਖਾਇਆ ਸੀ ਉਹਦੇ ਵਿੱਚ ਵੀ ਤੁਸੀਂ ਕੋਟ ਸੈੱਟ ਵੀ ਬਣਾ ਸਕਦੇ ਆ, ਪਜਾਮਾ ਟਾਈਪ ਪਲਾਜ਼ੋ ਦੇ ਨਾਲ, ਅਤੇ ਪਾਕਿਸਤਾਨੀ ਸਲਵਾਰਾਂ ਉਹ ਉਹਦੇ ਵਿੱਚ ਵੀ ਬਣਾ ਸਕਦੇ ਆ। ਔਰ ਜੇ ਪਲਾਜ਼ੋ ਨਾਲ ਬਣਾਓਗੇ ਖੁੱਲ੍ਹੇ 'ਚ ਪਲਾਜ਼ੋ ਨਾਲ ਤਾਂ ਜ਼ਿਆਦਾ ਸੋਹਣਾ ਲੱਗੂਗਾ। ਸੋ ਇਹ ਮਸਟਰਡ ਦੇ ਨਾਲ ਗ੍ਰੇ ਦਾ ਕੰਟਰਾਸਟ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਇਹਦੇ ਵਿੱਚ ਵੀ ਇਹਦੇ ਵਿੱਚ ਚਾਰ ਹੀ ਕਲਰ ਨੇ, ਜਿਵੇਂ ਪਹਿਲਾਂ ਵਾਲਾ ਵਰਕ ਵਾਲਾ ਸੀਗਾ ਉਹਦੇ ਕਲਰ ਜ਼ਿਆਦਾ ਸੀਗੇ, ਅਤੇ ਇਹਦੇ ਕਲਰ ਆਪਣੇ ਕੋਲ ਫਿਲਹਾਲ ਚਾਰ ਹੀ ਨੇ। ਆਹ ਦੇਖੋ, ਇਹਦੇ ਵਿੱਚ ਵੀ ਵਰਕ ਹੋਇਆ ਵਾ ਸਾਰੇ ਸੂਟਾਂ ਤੇ। ਇਹ ਵੀ ਬਹੁਤ ਸੋਹਣੀਆਂ ਚੀਜ਼ਾਂ ਨੇ। ਇਹਨਾਂ ਦੇ ਨਾਲ ਵੀ ਜਾਮ ਕਾਟਨ ਦੀ ਬਾਟਮ ਆ। ਸੋ ਬਹੁਤ ਹੀ ਪਿਆਰੀ ਚੀਜ਼ ਆ। ਰੇਂਜ ਸੇਮ ਹੀ ਰਹੂਗੀ ਸਾਢੇ ਅਠਾਰਾਂ ਸੌ ਦੀ ਰੇਂਜ ਦੇ ਵਿੱਚ। ਔਰ ਇਹਨਾਂ ਨਾਲ ਮਸਲੀਨ ਦੇ ਦੁਪੱਟੇ ਨੇ, ਸੌਫਟ ਮਸਲੀਨ ਦੇ ਦੁਪੱਟੇ। ਮੈਂ ਮੈਨੂੰ ਜੇ ਤੁਸੀਂ ਮੇਰੇ ਅਕੋਰਡਿੰਗ ਮੇਰੀ ਸਲਾਹ ਲਓ ਨਾ, ਅਤੇ ਮੈਂ ਆਪਣਾ ਤਜਰਬੇ ਦੇ ਵਿੱਚ ਦੱਸਦੀ ਹਾਂ ਕਿ ਮੈਨੂੰ ਜਿਵੇਂ ਉਹ ਔਰਗੈਂਜ਼ਾ ਦੁਪੱਟਾ ਉਹ ਸਮਰ ਦੇ ਵਿੱਚ ਬਹੁਤ ਪਸੰਦ ਆ, ਕਿਉਂਕਿ ਇਹ ਹਲਕੇ ਹਲਕੇ ਜਿਹੇ ਦੁਪੱਟੇ ਹੁੰਦੇ ਆ। ਅਤੇ ਆਹ ਮਸਲੀਨ ਦੇ ਹੋ ਗਏ, ਇਹ ਬਹੁਤ ਇਹ ਜਿਵੇਂ ਜਿਨ੍ਹਾਂ ਨੇ ਸਿਰ 'ਤੇ ਲੈਣੇ ਹੁੰਦੇ ਇਹ ਉਹਨਾਂ ਲਈ ਵੀ ਬੈਸਟ ਹੁੰਦੇ ਆ ਕਿ ਇਹਦੀ ਬੁੱਕਲ ਵੀ ਵੱਜ ਜਾਂਦੀ ਹੈ, ਜਿਵੇਂ ਮੋਢੇ 'ਤੇ ਰੱਖਣ ਲਈ ਉਹ ਜ਼ਿਆਦਾ ਸੋਹਣੇ ਲੱਗਦੇ ਆ ਸਮਰ ਦੇ ਵਿੱਚ ਹਲਕੇ ਜਿਹੇ, ਕਿਉਂਕਿ ਪਾਕਿਸਤਾਨੀ ਜਿਹੜੇ ਡਿਜ਼ਾਈਨ ਆ ਜਾਂ ਪ੍ਰਿੰਟ ਆ ਪਾਕਿਸਤਾਨੀ ਆ ਨਾ, ਉਹਨਾਂ ਦੇ ਨਾਲ ਫਿਰ ਜਾਂ ਲੂਜ਼ ਸਟਾਈਲ ਹੀ ਸੋਹਣੇ ਲੱਗਦੇ ਆ। ਅਤੇ ਇਹ ਹੈਗਾ ਇਹਦੇ ਵਿੱਚ ਫਰੋਜ਼ੀ ਕਲਰ, ਬਹੁਤ ਪਿਆਰਾ ਫਰੋਜ਼ੀ ਕਲਰ ਦੇਖ ਸਕਦੇ ਹੋ ਤੁਸੀਂ। ਨੋਟ ਦਾ ਕੰਮ ਹੋਇਆ, ਸਾਰਾ ਸੂਈ ਦਾ ਕੰਮ ਆ ਤੇ ਸਾਢੇ ਅਠਾਰਾਂ ਸੌ ਦੀ ਰੇਂਜ ਦੇ ਵਿੱਚ ਆਉਂਦਾ ਵੀ ਕੀ ਹੈ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਨੇ। ਸੋ ਢਾਈ ਪੌਣੇ ਤਿੰਨ ਦੇ ਨੇੜੇ ਇਹਨਾਂ ਦੀ ਬਾਟਮ ਦਾ ਫੈਬਰਿਕ ਆ। ਚਾਹੇ ਸਲਵਾਰਾਂ ਬਣਾਓ, ਸਲਵਾਰਾਂ ਵੀ ਬਹੁਤ ਸੋਹਣੀਆਂ ਬਣਨਗੀਆਂ। ਤੇ ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਸੋ ਇਹਦੇ ਵਿੱਚ ਹੁਣ ਦੇਖੋ ਮਸਟਰਡ ਕਲਰ ਆ ਰਿਹਾ, ਮਸਟਰਡ ਨਹੀਂ ਹੈਗਾ ਇਹ, ਐਕਚੁਅਲੀ ਰਸਟ ਕਲਰ ਦਾ ਤੇ ਫਰੋਜ਼ੀ ਦਾ ਕੰਟਰਾਸਟ ਆ। ਬਹੁਤ ਹੀ ਪਿਆਰੇ ਸੂਟ ਨੇ। ਸੋ ਮੇਰੀਆਂ ਭੈਣਾਂ ਭਰੋਸਾ ਕਰ ਸਕਦੀਆਂ, ਗਲਤ ਗਾਈਡ ਨਹੀਂ ਕਰੂੰਗੀ। ਚੀਜ਼ਾਂ ਬਹੁਤ ਸੋਹਣੀਆਂ ਨੇ ਸਮਰ ਦੇ ਅਕੋਰਡਿੰਗ। ਸੋ ਮਾਰਕੀਟ ਲਿਓ, ਮਾਰਕੀਟ ਦੇ ਵਿੱਚ ਤੁਸੀਂ ਇਹ ਚੀਜ਼ਾਂ ਦੇਖਣ ਜਾਓਗੇ, ਇੱਥੇ ਮਾਰਕੀਟ ਦੇ ਵਿੱਚ ਪੱਚੀ ਸੌ ਅਠਾਈ ਸੌ ਪ੍ਰਾਈਸ ਆਰਾਮ ਨਾਲ ਚੱਲਦਾ ਇਸ ਕੁਆਲਿਟੀ ਦੇ ਅਕੋਰਡਿੰਗ। ਪੱਚੀ ਸੌ ਅਠਾਈ ਸੌ ਤੋਂ ਘੱਟ ਕੁਛ ਨਹੀਂ, ਇੱਦਾਂ ਦੀਆਂ ਚੀਜ਼ਾਂ ਕੋਈ ਨਹੀਂ ਦਿਖਾਊਗਾ ਤੁਹਾਨੂੰ। ਬਹੁਤ ਪਿਆਰਾ ਇਹਦੇ ਵਿੱਚ ਡਿਜ਼ਾਈਨ ਆ। ਸੋ ਇਹ ਵੀ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ। ਇਹ ਹੈਗਾ ਜਿਵੇਂ ਕਾਲਾ ਸਲੇਟੀ ਰੰਗ ਕਹਿ ਦਿੰਦੇ ਆ, ਨਾ ਤੇ ਬਲੂ ਹੁੰਦਾ, ਪ੍ਰੋਪਰ ਨੇਵੀ ਬਲੂ ਜਿਹਾ ਹੁੰਦਾ, ਨਾ ਹੀ ਇਹ ਬਲੈਕ ਹੁੰਦਾ, ਵਿਚਲੀ ਜਿਹੀ ਟੋਨ ਹੁੰਦੀ ਆ। ਸੋ ਇਹ ਵੀ ਦੁਪੱਟਾ ਤੁਸੀਂ ਦੇਖ ਸਕਦੇ ਆ, ਰਸਟ ਕਲਰ ਦਾ ਤੇ ਬਲੂ ਕਲਰ ਦਾ ਕੰਟਰਾਸਟ ਆ। ਤੇ ਇੱਥੇ ਕਲਰ ਬਿਲਕੁਲ ਸੇਮ ਹੀ ਆ ਰਿਹਾ ਇਹ ਵਾਲਾ ਦੋਨਾਂ ਦਾ। ਬਹੁਤ ਪਿਆਰਾ ਡਿਜ਼ਾਈਨ ਆ। ਸੋ ਜਿਹੜੀਆਂ ਮੇਰੀਆਂ ਭੈਣਾਂ ਨੇ ਆਰਡਰ ਕਰਨਾ ਆਪਣਾ, ਇਸ ਨੰਬਰ ਤੇ ਤੁਸੀਂ ਆਰਡਰ ਕਰ ਸਕਦੇ ਹੋ, ਅੱਸੀ ਪੰਜ ਸੰਤਾਲੀ ਚੁਰੰਜਾ ਦੋ ਸੌ ਅੱਸੀ। ਕਾਲ ਨਹੀਂ ਕਰਨੀ ਕਿਸੇ ਵੀ ਭੈਣ ਨੇ, ਤੁਸੀਂ ਆਪਦਾ ਐਡਰੈਸ ਭੇਜੋ, ਪੇਮੈਂਟ ਕਰੋ ਤੇ ਨਾਲ ਦੀ ਨਾਲ ਡਿਸਪੈਚ ਕਰਵਾ ਲਓ। ਜਿਹਨੇ ਸਟਿਚਿੰਗ ਕਰਾਉਣੀ ਆ ਉਹ ਸੂਟ ਦੀ ਪੇਮੈਂਟ ਕਰਕੇ ਤੇ ਸਟਿਚਿੰਗ ਜਿਵੇਂ ਬਣਾਉਣੀ ਦੱਸ ਕੇ ਉਹ ਪਹਿਲਾਂ ਪੇਮੈਂਟ ਕਰਨਗੇ, ਫਿਰ ਉਹਨਾਂ ਦਾ ਸੂਟ ਸਟਿਚ ਹੋਊਗਾ। ਸੋ ਇੱਕ ਵੀਡੀਓ ਦਿੱਤੀ ਜਾਊਗੀ ਨਾਪ ਭੇਜਣ ਲਈ ਤੁਹਾਨੂੰ। ਨਾਪ ਦੇ ਵਿੱਚ ਜਿਵੇਂ ਜਿਵੇਂ ਤੁਹਾਨੂੰ ਵੀਡੀਓ ਦਿੱਤੀ ਜਾਊਗੀ, ਉਸੇ ਤਰ੍ਹਾਂ ਹੀ ਤੁਸੀਂ ਨਾਪ ਭੇਜਣਾ ਹੈ। So thank you so much video ਦੇ ਅਖੀਰ ਤੱਕ ਬਣੇ ਰਹਿਣ ਲਈ। ਹੋਰ ਨਵਾਂ ਸਟਾਕ ਲੈ ਕੇ ਆਉਂਦੇ ਰਵਾਂਗੇ ਵਿੱਚ ਵਿੱਚ ਦੀ ਜਿਵੇਂ ਜਿਵੇਂ ਟਾਈਮ ਮਿਲਦਾ, ਤੇ ਤੁਸੀਂ ਆਪਣੀ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ। Thank you so much.